ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਬਾਦਸ਼ਾਹ ਦਰਵੇਸ਼ ਬੰਦੀ ਛੋੜ ਸ਼ਾਹੇ ਸ਼ਹਿਨਸ਼ਾਹ ਸਤਿਗੁਰੂ ਸੱਚੇ ਪਾਤਸ਼ਾਹ ਦੇ ਸਾਜੇ ਨਵਾਜੇ ਗੁਰੂ ਖਾਲਸਾ ਗੁਰਸੰਗਤ ਜੀਓ, ਸਤਿਗੁਰਾਂ ਨੇ ਅਪਾਰ ਕਿਰਪਾ ਬਖਸ਼ਿਸ਼ ਕੀਤੀ ਹੈ ਜੋ ਇਹ ਮੁਬਾਰਕ ਸਥਾਨ ਦਰਬਾਰ ਸ੍ਰੀ ਅਗੰਮਗੜ੍ਹ ਸਾਹਿਬ ਵਿਖੇ ਗੁਰੂ ਪੰਥ ਦਾ ਉਤਾਰਾ ਹੋਇਆ ਹੈ। ਸਤਿਗੁਰਾਂ ਦੀ ਕਿਰਪਾ ਸਦਕਾ ਇਹ ਰੈਣ ਬਤੀਤ ਹੋਈ। ਅੰਮ੍ਰਿਤ ਵੇਲੇ ਤੋਂ ਪਾਤਸ਼ਾਹ ਦੇ ਹਜ਼ੂਰੀ ਸਿੰਘਾਂ ਨੇ ਦੀਵਾਨ ਸਜਾਏ, ਨਿਤਨੇਮ ਬਾਣੀ ਦੇ ਜਾਪ ਹੋਏ। ਇਸੇ ਤਰ੍ਹਾਂ ਗੁਰਮੁਖਾਂ ਰਾਗੀ ਸਿੰਘਾਂ ਨੇ ਸ਼ਬਦ ਕੀਰਤਨ ਗਾਇਨ ਕੀਤਾ। ਅਰਦਾਸ ਬੇਨਤਾ ਹੋਇਆ। ਸ੍ਰੀ ਆਦ ਸ੍ਰੀ ਦਸਮ ਸ੍ਰੀ ਸਰਬਲੋਹ ਮਹਾਰਾਜ ਸਤਿਗੁਰਾਂ ਨੇ ਸ੍ਰੀ ਮੁਖ ਵਾਕ ਬਖਸ਼ਿਸ਼ ਕੀਤੇ ਹਨ। ਇਸ ਵੇਲੇ ਸਾਧ ਸੰਗਤ ਜੀ ਗੁਰਬਾਣੀ ਵਿਚਾਰ ਦਾ ਸਮਾਂ ਹੋਇਆ ਹੈ। ਆਓ ਸੁਰਤਿਆਂ ਨੂੰ ਇਕਾਗਰ ਕਰੀਏ ਜੋ ਸ੍ਰੀ ਸਰਬਲੋਹ ਮਹਾਰਾਜ ਦੀ ਅੰਮ੍ਰਿਤਮਈ ਪਾਵਨ ਸ਼ਕਤੀਮਈ ਬਾਣੀ ਹੈ, ਇਹ ਜਿਸ ਦਾ ਇਹ ਪਾਵਨ ਸ਼ਬਦ ਸ਼ਲੋਕ ਆਪਾਂ ਸ਼ਰਵਣ ਕੀਤਾ। ਸਾਧ ਸੰਗਤ ਜੀਓ, ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜਿਨ੍ਹਾਂ ਨੇ ਅਕਾਲ ਪੁਰਖ ਦਾ ਹੁਕਮ ਲਾਗੂ ਕਰਦਿਆਂ ਤੇ ਸਾਡੇ ਇਸ ਮੁਲਕ ਦੇ ਗਲੋਂ ਗੈਰਾਂ ਦੀ ਗੁਲਾਮੀ ਲਾਹੁੰਦਿਆਂ, ਉਹ ਗੁਲਾਮੀ ਜਿਹੜੀ ਹਜ਼ਾਰਾਂ ਸਾਲਾਂ ਤੋਂ ਜੰਮੀ ਹੋਈ ਸੀ, ਤੁਰਕਾਂ ਦਾ ਜਿਹੜਾ ਰਾਜ ਜਿੱਥੋਂ ਸੂਰਜ ਚੜ੍ਹਦਾ ਤੇ ਜਿੱਥੇ ਜਾ ਕੇ ਉਹਨਾਂ ਦੇ ਰਾਜ 'ਚ ਹੀ ਛਿਪ ਜਾਂਦਾ ਸੀ, ਇੰਨਾ ਵੱਡਾ ਰਾਜ ਸੀ ਮੁਗਲਾਂ ਦਾ। ਪਰ ਧੰਨ ਸਾਡੇ ਦਸ਼ਮੇਸ਼ ਪਿਤਾ ਸਾਹਿਬੇ ਕਮਾਲ ਸਤਿਗੁਰੂ ਜੀ, ਜਿਨ੍ਹਾਂ ਨੇ ਆਪਣਾ ਸਰਬੰਸ ਕੁਰਬਾਨ ਕਰ ਦਿੱਤਾ। ਮਾਤਾ ਪਿਤਾ ਸ਼ਹੀਦ, ਪੁੱਤਰ ਸ਼ਹੀਦ, ਤੇ ਆਪ ਵੀ ਸਾਰੀ ਉਮਰ ਜੰਗ ਯੁੱਧ ਕਰਦਿਆਂ ਨੇ ਗੁਜ਼ਾਰਤੀ। ਧੰਨ ਹੈ ਸੱਚੇ ਪਾਤਸ਼ਾਹ, ਕਿਤਨਾ ਵੱਡਾ ਬਲ ਪ੍ਰਤਾਪ ਹੈ ਸਤਿਗੁਰਾਂ ਦਾ। ਬਿਆਲੀ ਤਰਤਾਲੀ ਸਾਲਾਂ ਦੀ ਉਮਰ ਆ ਸਰੀਰ ਦੇ ਵਿੱਚ ਮਹਾਰਾਜ ਨੇ ਗੁਜ਼ਾਰੀ ਹੈ। ਪੰਥ ਦੀ ਕਮਾਂਡ ਕਰਦਿਆਂ ਆਪ ਸਤਿਗੁਰਾਂ ਨੇ ਵੇਖ ਲਓ ਇੰਨੇ ਕੁ ਸਮੇਂ 'ਚ ਚੌਦਾਂ ਜੰਗ ਵੀ ਲੜੇ, ਅਨੰਦਪੁਰ ਸਾਹਿਬ ਦੇ ਵਿੱਚ ਪੰਜ ਕਿਲੇ ਵੀ ਬਣਵਾਏ, ਤੇ ਨਾਲ ਨਾਲ ਸ੍ਰੀ ਆਦਿ ਗੁਰੂ ਗ੍ਰੰਥ ਸਾਹਿਬ, ਸ੍ਰੀ ਦਸਮ ਗੁਰੂ ਗ੍ਰੰਥ ਸਾਹਿਬ, ਸ੍ਰੀ ਸਰਬਲੋਹ ਗੁਰੂ ਗ੍ਰੰਥ ਸਾਹਿਬ ਸਤਿਗੁਰਾਂ ਦੀ ਬਾਣੀ ਦਾ ਵੀ ਜਿਹੜਾ ਇਹ ਖਜ਼ਾਨਾ ਸਾਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤਾ। ਇਤਨੇ ਵੱਡੇ ਵੱਡੇ ਯੁੱਗ ਪਲਟਾਊ ਕਾਰਜ ਬਹੁਤ ਥੋੜ੍ਹੇ ਸਮੇਂ 'ਚ ਸਤਿਗੁਰਾਂ ਨੇ ਉਹ ਅਕਾਲ ਪੁਰਖ ਦੇ ਓਟ ਆਸਰੇ ਵਿੱਚ ਕਰਕੇ ਵਿਖਾ ਦਿੱਤੇ। ਕਿਰਪਾ ਕਾਲ ਤੇਰੀਆਂ ਉਬਾਰ ਲਾਜ ਮੋਰੀਆਂ। ਇਸੇ ਤਰ੍ਹਾਂ ਕਲਗੀਧਰ ਸਾਹਿਬ ਜੀ ਦੀ ਰਚਨਾ। ਸਤਿ ਸ੍ਰੀ ਅਕਾਲ।
ਜੈਕਾਰੇ ਗਜਾਵੇ ਕਲਗੀਧਰ ਪਾਤਸ਼ਾਹ ਸਾਹਿਬ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਸ੍ਰੀ ਸਰਬਲੋਹ ਮਹਾਰਾਜ। ਤੇ ਇਹ ਬਾਣੀ ਜਿਹਦੀ ਰਚਨਾ ਸ੍ਰੀ ਹਜੂਰ ਸਾਹਿਬ ਵਿਖੇ ਹੋਈ, ਇਹ ਬਾਣੀ ਦੀ ਲਿਖਤ ਭਾਵੇਂ ਪਹਿਲੇ ਸਰੂਪ 'ਚ ਦੁਸ਼ਟ ਦਮਨ ਦੇ ਰੂਪ 'ਚ ਕਰਤੀ ਸੀ, ਜਿਹੜਾ ਇਹ ਤਖਤ ਸ੍ਰੀ ਹਜੂਰ ਸਾਹਿਬ ਵਾਲਾ ਸਥਾਨ ਹੈ ਉਹ ਮਹਾਰਾਜ ਦਾ ਤਪ ਸਥਾਨ ਹੈ ਪੁਰਾਤਨ ਪਿਛਲੇ ਯੁੱਗਾਂ ਦਾ, ਤੇ ਜਿੱਥੇ ਸਤਿਗੁਰਾਂ ਨੇ ਬਹੁਤ ਬਲੀ ਤਪੱਸਿਆ ਸਾਧਨਾ ਕੀਤੀ, ਉੱਥੇ ਹੀ ਇਹ ਸਰਬਲੋਹ ਮਹਾਰਾਜ ਦੇ ਜਿਹੜੇ ਅਕਾਲ ਪੁਰਖ ਦੇ ਕੀਤੇ ਹੋਏ ਕੌਤਕ ਪਿਛਲੇ ਜੁਗਾਂ ਜੁਗਾਂਤਰਾਂ ਦੇ, ਉਹ ਮਹਾਰਾਜ ਨੂੰ ਸਾਰੀ ਜਿਹੜੀ ਆਕਾਸ਼ਬਾਣੀ ਹੋਈ। ਫਿਰ ਕਲਗੀਧਰ ਸਾਹਿਬ ਜੀ ਨੇ ਉਹ ਬਾਣੀ ਨੂੰ ਦੇਵ ਲਿਪੀ ਦੇ ਵਿੱਚ ਲਿਖ ਦਿੱਤਾ। ਜਾਂਦੇ ਹੋਇਆਂ ਉਦੋਂ ਤਾਂ ਹਜੂਰ ਸਾਹਿਬ ਨਹੀਂ ਸੀ, ਬਸ ਗੋਦਾਵਰੀ ਦਾ ਕੰਢਾ ਜਾਂ ਸਾਧੂ ਸੰਤਾਂ ਦੇ ਆਸ਼ਰਮ, ਤੇ ਮਹਾਰਾਜ ਵੀ ਉਦੋਂ ਦੁਸ਼ਟ ਦਮਨ ਦੇ ਰੂਪ 'ਚ ਬੰਦਗੀ ਕਰਦੇ ਸੀ। ਜਦੋਂ ਹੇਮਕੁੰਟ ਦੇ ਪਰਬਤ ਨੂੰ ਜਾਣ ਲੱਗੇ, ਉਹ ਜਿਹੜੀ ਪੋਥੀ ਸੀ ਨਾ, ਉੱਥੇ ਇੱਕ ਆਸ਼ਰਮ ਦਾ ਮੁਖੀ ਸੀਗਾ ਸਾਧੂ ਬ੍ਰਹਮਾਨੰਦ, ਬੜਾ ਮਹਾਤਮਾ ਸਤਪੁਰਖ ਸੀ। ਮਹਾਰਾਜ ਨੇ ਉਹ ਪੋਥੀ ਉਹਨਾਂ ਦੇ ਹਵਾਲੇ ਕਰਾਤੀ। ਮਹਾਰਾਜ ਕਹਿੰਦੇ, ਸੰਤ ਜਨੋ, ਅਸੀਂ ਜਾ ਰਹੇ ਹਾਂ ਹੇਮਕੁੰਟ ਦੇ ਪਰਬਤ ਨੂੰ, ਆਹ ਸਾਡੀ ਪੋਥੀ ਸਾਂਭ ਕੇ ਰੱਖਿਓ, ਅਮਾਨਤ ਹੈ ਸਾਡੀ ਇਹ। ਕਹਿੰਦੇ ਜੀ ਸਤਿਗੁਰੂ ਕਹਿੰਦੇ ਅਸੀਂ ਆ ਕੇ ਲਵਾਂਗੇ, ਦੁਬਾਰੇ ਆਵਾਂਗੇ ਇੱਥੇ, ਫਿਰ ਉਦੋਂ ਇਹ ਪੋਥੀ ਲਵਾਂਗੇ ਤੁਹਾਡੇ ਤੋਂ।
ਉਹ ਕਹਿੰਦੇ ਜੀ ਜੇ ਮੇਰੇ ਸਮੇਂ 'ਚ ਤੁਸੀਂ ਨਾ ਮੁੜੇ, ਮੇਰਾ ਸਮਾਂ ਹੋ ਗਿਆ ਜਾਣ ਦਾ ਦੁਨੀਆ ਤੋਂ, ਫੇਰ ਮਹਾਰਾਜ ਕਹਿੰਦੇ ਆਪਣੇ ਚੇਲਿਆਂ ਨੂੰ ਦੱਸ ਜੀ ਇਹ ਗੱਲ, ਉਹਨਾਂ ਨੂੰ ਇਹ ਅਮਾਨਤ ਸਾਡੀ ਫੜਾ ਕੇ ਉਹਨਾਂ ਨੂੰ ਸਮਝਾ ਦੇਣਾ ਵੀ ਇਹ ਪੋਥੀ ਇੱਥੇ ਹੀ ਰੱਖਣੀ ਹੈ, ਇੱਥੋਂ ਹੀ ਕੋਈ ਲੈਣ ਆਵੇਗਾ, ਆਪੇ ਹੀ ਲੈ ਜਾਣਗੇ, ਤੁਸੀਂ ਸਾਂਭ ਕੇ ਰੱਖਣੀ ਹੈ। ਕਹਿੰਦਾ ਜੀ ਸੱਤ ਵਚਨ। ਮਹਾਰਾਜ ਚੱਲ ਗਏ ਹੇਮਕੁੰਟ ਨੂੰ। ਆ ਦੁਨੀਆ ਦਾ ਰੌਲਾ ਰੱਪਾ ਵੱਧਦਾ ਵੇਖ ਕੇ ਮਹਾਰਾਜ ਪਹਾੜ ਤੇ ਚੜ੍ਹ ਗਏ ਬੰਦਗੀ ਕਰਨ ਲਈ। ਉਹ ਜਾ ਕੇ ਬਰਫਾਂ 'ਚ ਆਸਣ ਲਾ ਤੇ ਬਾਦਸ਼ਾਹ ਨੇ। ਇੱਧਰ ਭਾਈ ਆਪਣੀ ਦੁਨੀਆਦਾਰੀ ਵੀ ਚੱਲਦੀ ਗਈ। ਜਦੋਂ ਦੁਨੀਆ 'ਚ ਇੰਨਾ ਘੋਰ ਪਾਪ ਵੱਧ ਗਿਆ, ਧਰਤੀ ਪੁਕਾਰਾਂ ਕਰਨ ਲੱਗੀ। ਗੁਰਬਾਣੀ ਦਾ ਇਹ ਸ਼ਬਦ ਹੈ, ਕਹਿੰਦੇ ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵ ਲਾਏ, ਸੱਚਾ ਸੁਣਿਆ ਕੰਨ ਦੇ ਧੀਰਕ ਦੇਵੈ ਸਹਿਜ ਸੁਭਾਏ। ਕਲਮਲ ਕਹੀਏ ਪਾਪਾਂ ਨਾਲ ਭਰਪੂਰ ਹੋਈ ਧਰਤੀ ਡੋਲ ਗਈ। ਆ ਜਿਹੜੇ ਭੁਚਾਲ ਆਉਂਦੇ ਆ, ਹੋਰ ਕੀ ਆ, ਇਹ ਧਰਤੀ ਡੋਲਦੀ ਆ। ਜਦੋਂ ਪਾਪ ਵੱਧ ਜਾਂਦਾ ਧਰਤੀ ਡੋਲਣ ਲੱਗ ਜਾਂਦੀ ਹੈ। ਨਾਮ ਦੇ ਆਸਰੇ ਤੇ ਖੜੀ ਹੈ। ਤੇ ਮਹਾਰਾਜ ਦੀ ਬਾਣੀ ਕਹਿੰਦੀ ਹੈ, ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੌਬਾਰੇ। ਜਿੱਥੈ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਓ। ਮਹਾਰਾਜ ਕਹਿੰਦੇ ਜਿੱਥੇ ਦਾ ਕੋਈ ਸਾਧੂ ਬੈਠਾ ਨਾਮ ਜਪਦਾ, ਕੋਈ ਗ੍ਰਸਤੀ ਆਪਣੇ ਘਰੇ ਬੱਚਿਆਂ 'ਚ ਬੈਠਾ ਜਪਦਾ, ਕੋਈ ਕਿਸਾਨ ਆਪਣੇ ਖੇਤ 'ਚ ਬੈਠਾ, ਕੋਈ ਦੁਕਾਨਦਾਰ ਆਪਣੇ ਟਿਕਾਣੇ 'ਤੇ ਬੈਠਾ, ਪਰ ਜਪਦਾ ਹੋਵੇ, ਮਹਾਰਾਜ ਕਹਿੰਦੇ ਸੋਨੇ ਦੇ ਚਵਾਰੇ ਉਸਰ ਜਾਂਦੇ ਆ। ਸੇ ਅਸਥਲ ਸੋਇਨ ਚੌਬਾਰੇ, ਸੋਨੇ ਦੇ ਚਵਾਰੇ, ਇੰਨੀ ਬਰਕਤ ਹੁੰਦੀ ਆ ਨਾਮ ਕਰਕੇ। ਤੇ ਜਿੱਥੇ ਨਾਮ ਨਾ ਜਪੀਐ ਮੇਰੇ ਗੋਇੰਦਾ, ਤੇ ਜਿੱਥੇ ਕੋਈ ਨਾਮ ਜਪਣ ਵਾਲਾ ਵਸਦਾ ਹੀ ਨਹੀਂ, ਤੇ ਨਾਮ ਜਪਣ ਵਾਲਿਆਂ ਦੀ ਵੀ ਕੋਈ ਪੂਜਾ ਪ੍ਰਤਿਸ਼ਠਾ, ਉਹ ਭਗਤ ਆਦਰ ਨਹੀਂ ਕਰਦਾ, ਉਹ ਥਾਵਾਂ ਨੂੰ ਨਾ ਕੁਦਰਤ ਫਿਰ ਨਾ ਪਸੰਦ ਕਰ ਦਿੰਦੀ ਹੈ। ਕੁਦਰਤ ਕਹਿੰਦੀ ਇਹ ਥਾਵਾਂ ਮੈਨੂੰ ਚਾਹੀਦੀਆਂ ਹੀ ਨਹੀਂ, ਖਤਮ ਕਰੋ ਇਹਨਾਂ ਨੂੰ। ਇੱਥੇ ਮੇਰੇ ਮਾਲਕ ਪਰਮੇਸ਼ਰ ਕਾਦਰ ਦਾ ਕੋਈ ਭਜਨ ਨਹੀਂ ਕਰਦਾ, ਉਹ ਥਾਵਾਂ ਨੂੰ ਕੁਦਰਤ ਉਜਾੜ ਦਿੰਦੀ ਹੈ। ਸਹੀ ਨਗਰ ਉਜਾੜੀ ਜੀਓ। ਫਿਰ ਭਾਵੇਂ ਪਾਣੀ ਚੜ੍ਹ ਕੇ ਆ ਜੇ, ਭਾਵੇਂ ਭੁਚਾਲ ਆ ਜੇ, ਅੱਗ ਲੱਗ ਜੇ, ਕੁਦਰਤੀ ਆਫਤ ਉਹਨੂੰ ਖਤਮ ਕਰ ਦਿੰਦੀ ਹੈ। ਤਾਂ ਕਰਕੇ ਉਦੋਂ ਵੀ ਗੁਰੂ ਨਾਨਕ ਸਾਹਿਬ ਦੇ ਅਵਤਾਰ ਤੋਂ ਪਹਿਲਾਂ ਇੰਨਾ ਪਾਪ ਵਧਿਆ, ਧਰਤੀ ਡੋਲ ਗਈ। ਕਹਿੰਦੀ ਮਹਾਰਾਜ ਮੈਂ ਹੁਣ ਡੁੱਬ ਜਾਣਾ ਪਾਣੀ 'ਚ, ਕਿਉਂਕਿ ਇਹਦੇ ਆਸੇ-ਪਾਸੇ ਤਿੰਨ ਗੁਣਾ ਪਾਣੀ ਹੈ, ਚੌਥੇ ਹਿੱਸੇ 'ਤੇ ਆਪਾਂ ਸਾਰਾ ਮੁਲਕ ਵਸਿਆ ਹੋਇਆ। ਅੱਜ ਜਿਤਨੀ ਦੁਨੀਆ ਸਮੁੰਦਰਾਂ ਦੇ ਵਿੱਚ ਹੀ ਹੈ, ਟਾਪੂ ਬਣੇ ਹੋਏ ਆ, ਉਹਨਾਂ ਤੇ ਦੁਨੀਆ ਵਸ ਰਹੀ ਹੈ, ਬਾਕੀ ਸਾਰੇ ਪਾਸੇ ਤਿੰਨ ਗੁਣਾ ਸਮੁੰਦਰ ਹੈ।
ਧਰਤੀ ਛੱਡ ਕੇ ਕੋਈ ਕਿੱਥੇ ਜਾਏਗਾ? ਤੇ ਤਿੰਨ ਗੁਣਾ ਪਾਣੀ 'ਚ ਚੌਥਾ ਹਿੱਸਾ ਜਦੋਂ ਮਰਜ਼ੀ ਡੁੱਬ ਜਾਏ। ਇਹ ਤੇ ਮਹਾਰਾਜ ਨੇ ਆਪ ਆਪਣੀ ਕਲਾ ਨਾਲ ਰੋਕੀ ਹੋਈ ਹੈ। ਤੇ ਜਿਹੜੇ ਆ ਬੰਦਗੀ ਕਰਦੇ ਆ, ਗੁਰੂ ਕਾ ਪੰਥ ਕਿੱਡਾ ਵੱਡਾ ਜਪ ਤਪ ਕਰਦਾ, ਹੋਰ ਸਾਧੂ ਸੰਤ ਮਹਾਤਮਾ ਕਿਸੇ ਵੀ ਧਰਮ ਦਾ ਹੋਵੇ, ਉਹ ਜਿਹੜਾ ਬੰਦਗੀ ਕਰਦੇ ਆ ਉਹਨਾਂ ਦੇ ਆਸਰੇ ਧਰਤੀ ਵਸਦੀ ਹੈ। ਇਸੇ ਕਰਕੇ ਅਕਾਲ ਪੁਰਖ ਨੇ ਪੰਥ ਪੈਦਾ ਕਰਵਾਇਆ। ਕਹਿੰਦੇ ਵੀ ਇਹੋ ਜਿਹਾ ਪੰਥ ਪੈਦਾ ਕਰੋ ਜਿਹੜਾ ਇੱਕ ਅਕਾਲ ਪੁਰਖ ਨੂੰ ਹੀ ਮੰਨਦਾ ਹੋਵੇ। ਅੰਮ੍ਰਿਤ ਪੀਆ ਸਤਿਗੁਰ ਦੀਆ, ਅਵਰ ਨਾ ਜਾਣਾ ਦੂਆ ਤੀਆ। ਹੋਰ ਦੂਜੇ ਤੀਜੇ ਦੀ ਕਿਸੇ ਦੀ ਕਨੌੜ ਨਾ ਰੱਖੇ, ਇੱਕ ਅਕਾਲ ਪੁਰਖ ਨੂੰ ਮੰਨਦਾ ਹੋਵੇ, ਉਹ ਪੰਥ ਪੈਦਾ ਕਰੋ। ਹੇਮਕੁੰਟ ਦੇ ਪਰਬਤ ਤੇ ਆਗਿਆ ਹੋਈ ਮਹਾਰਾਜ ਨੂੰ, ਤਾਂ ਕਰਕੇ ਹੀ ਵੀ ਧਰਤੀ ਵਸਦੀ ਰਹੂਗੀ। ਇਹ ਅਕਾਲ ਪੁਰਖ ਨੇ ਧਰਮਸ਼ਾਲਾ ਬਣਾਈ ਹੈ। ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਇਹ ਧਰਮ ਦਾ ਘਰ ਹੈ। ਤਾਂ ਭਾਈ ਧਰਤੀ ਜਦੋਂ ਬੜੀ ਬੇਵਲ ਹੋਈ, ਕਲਮਲ ਪਾਪਾਂ ਨਾਲ ਭਰਪੂਰ ਹੋਈ, ਤੇ ਧਰਤੀ ਦੇ ਜਿਹੜੇ ਵਸਿੰਦੇ ਸੀ ਉਹਨਾਂ ਦੀਆਂ ਹਾਲ ਭਰਿਆ ਪੁਕਾਰਾਂ ਮਹਾਰਾਜ ਦੇ ਦਰਬਾਰ 'ਚ ਪਹੁੰਚੀਆਂ। ਮਹਾਰਾਜ ਨੇ ਉਹਨਾਂ ਦੀ ਪੁਕਾਰ ਸੁਣੀ, ਧਰਤੀ ਦੇ ਵਸਿੰਦਿਆਂ ਦੀ, ਵਾਸੀਆਂ ਦੀ, ਵੀ ਬਹੁਤ ਦੁਖੀ ਆ ਮਹਾਰਾਜ, ਹੁਣ ਕਿਰਪਾ ਕਰੋ, ਹੁਣ ਤੇ ਆਪ ਕਿਰਪਾ ਕਰੋ। ਹਰ ਕੋਈ ਇਉਂ ਹੀ ਕਹਿੰਦਾ ਸੀ। ਫਿਰ ਆਪ ਨੂੰ ਕਿਰਪਾ ਕਰਨੀ ਪਈ ਪਰਮੇਸ਼ਰ ਨੂੰ। ਜੋਤ ਰੂਪ ਹਰ ਆਪ ਸ੍ਰੀ ਨਾਨਕ ਕਹਾਇਓ, ਫਿਰ ਗੁਰੂ ਨਾਨਕ ਸਾਹਿਬ ਕਹਾਇਆ। ਫਿਰ ਉਹਨਾਂ ਨੇ ਪ੍ਰਗਟ ਹੋ ਕੇ ਸਾਰੇ ਵਰਲਡ ਦੇ ਵਿੱਚ ਚੱਕਰਵਰਤੀ ਪ੍ਰਚਾਰ ਕੀਤਾ। ਇਹ ਆਪਾਂ ਵਿਚਾਰ ਅੱਗੇ ਵੀ ਕਰੀ ਆ ਬਈ ਜੇ ਕੋਈ ਪੁੱਛੇ ਵੀ ਇਹ ਚੱਕਰਵਰਤੀ ਮਰਜ਼ਾਦਾ ਕਿੱਥੋਂ ਚੱਲੀ, ਤੇ ਉਹਦਾ ਇਹ ਆਨਸਰ ਹੈ ਬਈ ਸਭ ਤੋਂ ਪਹਿਲੇ ਸਾਡੇ ਚੱਕਰਵਰਤੀ ਪਾਤਸ਼ਾਹ ਹੋਏ ਨੇ ਗੁਰੂ ਨਾਨਕ ਦੇਵ ਸਾਹਿਬ। ਉਹਨਾਂ ਨੇ ਸਾਰੇ ਵਰਲਡ ਤੇ ਚੱਕਰਵਰਤੀ ਪ੍ਰਚਾਰ ਕੀਤਾ। ਇਸੇ ਕਰਕੇ ਵਿਸ਼ਵ ਕਹਿੰਦੇ ਆ, ਇਹ buda dal ਦੇ ਐਡਰੈਸ ਨਾਲ ਵਿਸ਼ਵ ਸ਼ਬਦ ਲੱਗਦਾ। ਵਿਸ਼ਵ ਮਤਲਬ ਆਲ ਵਰਲਡ, ਪੂਰੀ ਦੁਨੀਆ, ਸਭ ਸੰਸਾਰ। ਤੇ ਉਹ ਗੁਰੂ ਨਾਨਕ ਸਾਹਿਬ ਨੇ ਪਹਿਲਾਂ ਆਪ ਇਹ ਸਾਰਾ ਰੂਟ ਬਣਾਇਆ ਚੱਲ ਕੇ। ਤਾਂ ਕੁੱਲ ਦੀਨ ਦੁਖੀਆਂ, ਰੋਗੀਆਂ, ਦੋਖੀਆਂ, ਕੋਹੜੀਆਂ ਦੇ ਨਿਵਰਤ ਕੀਤੇ, ਸਭ ਨੂੰ ਸੱਚਾ ਨਾਮ ਦੇ ਕੇ ਸ਼ਾਂਤੀ ਬਖਸ਼ੀ ਮਹਾਰਾਜ ਨੇ। ਦਸ ਕੁ ਰੂਪ ਧਰ ਆਪ ਪਰਮੇਸ਼ਵਰ, ਰਾਜ ਜੋਗ ਹਰ ਭਗਤ ਕਮਾਇਓ। ਤੇ ਦਸ ਰੂਪ ਧਾਰਨ ਕੀਤੇ, ਕਿਉਂ ਢਾਂਚਾ ਹੀ ਇੰਨਾ ਵਿਗੜ ਗਿਆ ਸੀ ਦੁਨੀਆ ਦਾ ਵੀ ਅਕਾਲ ਪੁਰਖ ਨੂੰ ਦਸ ਪਾਤਸ਼ਾਹੀਆਂ ਧਾਰਨ ਕਰਨੀਆਂ ਪਈਆਂ। ਪਹਿਲਾਂ ਆਪ ਗ੍ਰਸਤੀ ਜੀਵਨ 'ਚ ਰਹਿ ਕੇ ਵਿਖਾਇਆ ਵੀ ਜੇ ਗ੍ਰਸਤੀ ਬਣਨਾ ਤੇ ਇਹੋ ਜਿਹੇ ਬਣੋ, ਆਪਣੇ ਜੀਵਨ 'ਚ ਰਹਿੰਦਿਆਂ, ਆਪਣੇ ਬੱਚਿਆਂ ਕੰਮਕਾਰਾਂ ਨੂੰ ਸੰਭਾਲਦਿਆਂ ਫਿਰ ਵੀ ਪਰਮੇਸ਼ਰ ਦੀ ਬੰਦਗੀ ਕਰੋ।
ਫਿਰ ਭਾਣਾ ਮੰਨਣਾ ਸਿਖਾਇਆ। ਸਾਰੀਆਂ ਤਾਕਤਾਂ ਦੇ ਹੁੰਦਿਆਂ ਤਵੀ ਤੇ ਬੈਠੇ ਨੇ। ਉਹ ਸਾਈਂ ਮੀਆਂ ਮੀਰ ਜੀ ਕਹਿੰਦੇ, ਮਹਾਰਾਜ ਇਹ ਤਾਂ ਦੁਸ਼ਟ ਹੈਗੇ ਹੀ ਆ, ਤੇ ਤੁਸੀਂ ਤਾਂ ਸਰਬ ਕਲਾ ਸਮਰੱਥ ਹੋ ਨਾ, ਇਹਨਾਂ ਦੀ ਕੀ ਤਾਕਤ ਆ ਤੁਹਾਨੂੰ ਇਹ ਏਦਾਂ ਤਸੀਹੇ ਦੁੱਖ ਦੇ ਸਕਣ? ਸਭ ਸੰਸਾਰ ਬ੍ਰਹਮੰਡ ਦੀਆਂ ਤਾਕਤਾਂ ਤੁਹਾਡੇ ਚਰਨਾਂ 'ਚ ਹਾਜ਼ਰ ਨੇ। ਮਹਾਰਾਜ ਕਹਿੰਦੇ ਫਿਰ ਭਾਣਾ ਮੰਨਣਾ ਵੀ ਸਿਖਾਉਣਾ ਸਿੱਖਾਂ ਨੂੰ। ਉਹ ਨੀਂਹ ਰੱਖੀ ਫਿਰ ਭਾਣੇ ਦੀ। ਤੇ ਉਹ ਤੋਂ ਬਾਅਦ ਕਹਿੰਦੇ ਜੇ ਕੋਈ ਭਾਣਾ ਮੰਨਦਿਆਂ ਨੂੰ ਵੀ ਟਿਕਣ ਨਾ ਦੇਵੇ, ਫਿਰ ਕਹਿੰਦੇ ਤਲਵਾਰਾਂ ਵੀ ਦੋ ਪਹਿਨਣੀਆਂ ਨੇ, ਇੱਕ ਮੀਰੀ ਦੀ ਇੱਕ ਪੀਰੀ ਦੀ। ਫਿਰ ਇਹੋ ਜਿਹਾ ਬੀੜਾ ਚੁੱਕਿਆ, ਚਾਰ ਯੁੱਧ ਲੜੇ ਗੁਰੂ ਹਰਗੋਬਿੰਦ ਸਾਹਿਬ ਨੇ, ਚੂਲਾਂ ਹਿਲਾਤੀਆਂ ਮੁਗਲਾਂ ਦੇ ਰਾਜ ਦੀਆਂ, ਸਾਰੇ ਪੱਖ ਸਮਝਾਏ। ਫਿਰ ਗੁਰੂ ਹਰਰਾਏ ਸਾਹਿਬ, ਉਹਨਾਂ ਕੋਲੇ ਬਾਈ ਸੌ ਘੋੜ ਸਵਾਰ ਚੱਕਰਵਰਤੀ ਰਹੇ, ਨਾ ਕਿਸੇ ਤੇ ਉਹਨਾਂ ਨੇ ਚੜ੍ਹਾਈ ਕਰੀ, ਨਾ ਕੋਈ ਉਹਨਾਂ ਤੇ ਚੜ੍ਹ ਕੇ ਆਇਆ। ਬੜੇ ਬੜੇ ਰਾਜੇ ਮਹਾਰਾਜੇ ਝੁਕਦੇ ਰਹੇ। ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਤੇ ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ, ਇਹ ਤੇ ਹਿੰਦੁਸਤਾਨੀ ਸਤਿਕਾਰ ਨਾਲ ਹਿੰਦ ਦੀ ਚਾਦਰ ਕਹਿੰਦੇ ਆ, ਪਰ ਉਹ ਤੇ ਸਾਰੇ ਵਿਸ਼ਵ ਦੀ ਚਾਦਰ ਨੇ। ਕੋਈ ਵੀ ਉਹਨਾਂ ਨੂੰ ਸਿਮਰੇ, ਗੁਰੂ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ। ਉਹਨਾਂ ਦੇ ਘਰਾਂ 'ਚ ਨੌ ਨਿਧੀਆਂ ਧਾਏ ਦੌੜ ਕੇ ਆ ਜਾਂਦੀਆਂ ਨੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿਣ ਦੇ ਨਾਲ ਹੀ ਕੋਈ ਦਿਲ ਦੀ ਪਿਆਰ ਭਾਵਨਾ ਨਾਲ ਯਾਦ ਕਰੇ। ਤੇ ਮੱਖਣ ਸ਼ਾਹ ਨੂੰ ਸਮੁੰਦਰ 'ਚ ਡੁੱਬਦੇ ਨੂੰ ਕੱਢ ਲਿਆ, ਬੇੜਾ ਬੰਨੇ ਲਾਇਆ, ਨਾਲੇ ਐਡੇ ਗਰੀਬ ਨਵਾਜ਼ ਪਾਤਸ਼ਾਹ ਨੇ। ਫਿਰ ਇਸ ਹਿੰਦੁਸਤਾਨ ਭਾਰਤ ਵਰਸ਼ ਦਾ ਖਾਤਮਾ ਕਰ ਰਿਹਾ ਸੀ ਔਰੰਗਜ਼ੇਬ, ਸਾਰਾ ਇਹਨੂੰ ਅਰਬ ਕੰਟਰੀਆਂ 'ਚ ਮਿਲਾਉਣ ਲੱਗਿਆ ਸੀ। ਉਹ ਕਹਿੰਦਾ ਇਹਨਾਂ ਨੂੰ ਇਸਲਾਮੀ ਬਣਾ ਦੇਣਾ। ਤਾਂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਇਉਂ ਨਹੀਂ ਹੋ ਸਕਦਾ, ਤੂੰ ਦੋ ਤੋਂ ਇੱਕ ਪੰਥ ਬਣਾਉਣਾ ਚਾਹੁੰਦਾ, ਅਜੇ ਸਾਡਾ ਸਾਹਿਬਜ਼ਾਦਾ ਇੱਕ ਤੀਜਾ ਪੰਥ ਸਿਰਜੇਗਾ। ਬਹੁੜ ਤੀਸਰਾ ਪੰਥ ਕੀਜੈ ਪ੍ਰਵੇਸਾ, ਜਗੈ ਸਿੰਘ ਜੋਧੇ ਧਰੈ ਨੀਲ ਭੇਸਾ। ਮਹਾਰਾਜ ਸਤਿਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਦਾਦਾ ਸਤਿਗੁਰੂ ਜੀ ਕਹਿੰਦੇ ਅਜੇ ਤੇ ਤੀਜਾ ਪੰਥ ਪ੍ਰਵੇਸ਼ ਹੋਣਾ ਦੁਨੀਆ ਦੇ ਤਖਤੇ ਤੇ, ਉਹਨਾਂ ਦੀ ਨਿਸ਼ਾਨੀ ਹੋਵੇਗੀ, ਬੜੇ ਬੜੇ ਬਲੀ ਯੋਧੇ ਉਹਦੇ ਵਿੱਚ ਪ੍ਰਗਟ ਹੋਣਗੇ ਤੇ ਨੀਲਾ ਭੇਸ ਧਾਰਨ ਕਰਨਗੇ। ਇਹ ਉਗਰਦੰਤੀ ਦਾ ਸ਼ਬਦ ਹੈ, ਧਰਹਿ ਨੀਲ ਭੇਸਾ। ਤੇ ਉਹ ਬਚਨ ਸੱਤ ਹੋਏ ਪਾਤਸ਼ਾਹ ਦੇ। ਅੱਗੇ ਫਿਰ ਉਧਰ ਅਕਾਲ ਪੁਰਖ ਨੇ ਕਿਹਾ ਵੀ ਹੁਣ ਆਪਾਂ ਇਹ ਪਾਤਸ਼ਾਹੀਆਂ ਵਾਲਾ ਜਿਹੜਾ ਸਿਲਸਿਲਾ ਇਹਨੂੰ ਦਸਵੀਂ ਪਾਤਸ਼ਾਹੀ ਤੇ ਪੂਰਾ ਕਰ ਦਈਏ, ਅੱਗੇ ਗ੍ਰੰਥ ਤੇ ਪੰਥ ਦੀ ਰਚਨਾ ਕਰੀਏ।
ਫਿਰ ਅਕਾਲ ਪੁਰਖ ਨੇ ਵੇਖਿਆ ਵੀ ਹੁਣ ਦਸਵੀਂ ਜਗ੍ਹਾ ਤੇ ਆਪਾਂ ਜਿਹੜੀ ਜੋਤ ਗੁਰੂ ਨਾਨਕ ਸਾਹਿਬ ਵਾਲੀ ਆਪਣੀ ਜੋਤ ਹੈ ਅਕਾਲ ਪੁਰਖ ਦੀ, ਉਹ ਦਸਵੀਂ ਜਗ੍ਹਾ ਤੇ ਕਿਹਦੇ ਚ ਟਿਕਾਈਏ? ਫਿਰ ਨਜ਼ਰ ਮਾਰੀ ਵੀ ਇਸ ਵੇਲੇ ਸਾਰੇ ਭਗਤਾਂ ਚੋਂ ਪਹਿਲੇ ਨੰਬਰ ਤੇ ਕਿਹੜਾ, ਤੇ ਨਜ਼ਰ ਮਾਰੀ ਫਿਰ ਦੁਸ਼ਟ ਦਮਨ ਜੀ ਆ ਗਏ। ਵੀ ਕਈ ਯੁੱਗਾਂ ਦੇ ਹੀ ਤਪੀਸਰ ਨੇ, ਬੈਠੇ ਹੀ ਨੇ। ਪਹਿਲਾਂ ਹਜੂਰ ਸਾਹਿਬ ਯੁੱਗਾਂ ਦੀ ਭਗਤੀ ਕੀਤੀ, ਫਿਰ ਇੱਧਰ ਹੇਮਕੁੰਟ ਸਾਹਿਬ ਮੋਰਚਾ ਲੱਗ ਗਿਆ, ਫਿਰ ਉੱਥੇ ਅਕਾਲ ਪੁਰਖ ਨੇ ਠਾ ਲਿਆ ਕੇ ਉਹਨਾਂ ਕਹਿੰਦੇ ਦੁਸ਼ਟ ਦਮਨ ਬਹੁਤ ਬੰਦਗੀ ਹੋ ਗਈ, ਹੁਣ ਜ਼ਬਰ ਜ਼ੁਲਮ ਦਾ ਨਾਸ ਕਰਨ ਵਾਸਤੇ ਸ਼ਸਤਰ ਧਾਰ ਕੇ, ਬਲ ਧਾਰ ਕੇ ਮਾਤ ਲੋਕ ਦੇ ਵਿੱਚ ਤੁਸੀਂ ਸਮਰ ਕਰੋ। ਤੇ ਨਾਲੇ ਅਕਾਲ ਪੁਰਖ ਦੀ ਇਹੋ ਹੀ ਆਗਿਆ ਹੈ ਕਿ ਇੱਕ ਨੀਲਾਂਬਰੀ ਅਕਾਲੀ ਪੰਥ ਪੈਦਾ ਕਰਨਾ ਹੈ, ਲੋਹ ਪੁਰਸ਼ ਪੈਦਾ ਕਰਨਾ ਇੱਕ ਖਾਲਸਾ। ਮਹਾਰਾਜ ਕਹਿੰਦੇ ਸੱਤ ਵਚਨ, ਹੱਥ ਜੋੜ ਕੇ ਖੜੇ ਹੋ ਗਏ। ਕਹਿੰਦੇ ਮਹਾਰਾਜ ਪਰ ਇੱਕ ਗੱਲ ਹੈ ਬਈ, ਠਾਠ ਭਇਓ ਮੈਂ ਜੋਰ ਕਰ ਕਬ ਵਾਚ ਦੋਹਰਾ, ਠਾਠ ਭਇਓ ਮੈਂ ਜੋਰ ਕਰ ਬਚਨ ਕਹਾ ਸਿਰ ਨਿਆਏ। ਹੱਥ ਜੋੜ ਲਏ, ਸਿਰ ਨੀਵਾਂ ਕਰ ਲਿਆ ਅਕਾਲ ਪੁਰਖ ਅੱਗੇ। ਕਹਿੰਦੇ ਮਹਾਰਾਜ ਸ਼ੁਕਰ ਹੈ ਤੁਹਾਡੀ ਬੰਦਗੀ ਕਰ ਰਹੇ ਸੀ, ਤੁਸੀਂ ਦੀਦਾਰ ਦਿੱਤੇ, ਦਰਸ਼ਨ ਦਿੱਤੇ, ਤੇ ਪਰ ਇਉਂ ਹੈ ਬੇਨਤੀ ਹੈ ਵੀ ਪੰਥ ਚਲਾ ਤਬ ਜਗਤ ਮੈਂ ਜਬ ਤੁਮ ਕਰੋ ਸਹਾਏ। ਮਹਾਰਾਜ ਜੀ ਪੰਥ ਦੁਨੀਆ 'ਚ ਤਾਂ ਚੱਲੇਗਾ ਅਗਰ ਤੁਸੀਂ ਆਪ ਸਾਡੀ ਸਹਾਇਤਾ ਹਰ ਵੇਲੇ, ਹਰ ਪਲ, ਹਰ ਥਾਂ ਤੇ ਅੰਗ ਸੰਗ ਰਹੋਗੇ, ਸਦਾ ਅੰਗ ਸੰਗੇ ਅਭੰਗੰ ਬਭੂਤੇ। ਜੇ ਸਦਾ ਹੀ ਤਾਇਨਾਤ ਰਹੋਗੇ ਨਾ ਪੰਥ ਦੇ ਵਿੱਚ, ਹਾਜ਼ਰ ਨਾਜ਼ਰ ਰਹੋਗੇ ਤੇ ਸਾਡੀ ਰੱਖਿਆ ਕਰੋਗੇ। ਮਹਾਕਾਲ ਰਖਵਾਰ ਹਮਾਰੋ। ਮਹਾਰਾਜ ਨੇ ਕਿੰਨੇ ਥਾਵਾਂ ਤੇ ਅਰਾਧਿਆ ਦੇਖੋ। ਖੜਗ ਕੇਤ ਮੈਂ ਸਰਨ ਤਿਹਾਰੀ, ਆਪ ਹਾਥ ਦਾ ਲਿਹੋ ਉਬਾਰੀ। ਖੜਗ ਕੇਤ ਅਕਾਲ ਪੁਰਖ ਹੈ, ਕਿਉਂਕਿ ਜਿਹੜਾ ਇੱਕ ਓੰਕਾਰ ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ ਹੈ, ਉਹਦੇ ਕੋਲੇ ਕੇਵਲ ਤਲਵਾਰ ਫੜੀ ਹੋਈ ਹੈ। ਤਾਈਓ ਪ੍ਰਥਮ ਭਗਉਤੀ ਸਿਮਰਦੇ ਹਾਂ ਆਪਾਂ। ਇਹੋ ਹੀ ਏਕਾ ਮਾਈ ਹੈ, ਇਹੋ ਹੀ ਕੁਦਰਤ ਹੈ, ਇਹੋ ਹੀ ਸਾਰੀ ਦੁਨੀਆ ਨੂੰ ਮਾਂ ਬਣ ਕੇ ਜਨਮ ਦਿੰਦੀ ਹੈ, ਇਹ ਉਹੋ ਹੀ ਸ਼ਕਤੀ ਹੈ। ਅਕਾਲ ਪੁਰਖ ਕੋਲੇ ਹੱਥ ਦੇ ਵਿੱਚ ਫੜੀ ਹੋਈ ਹੈ, ਉਹਨੂੰ ਕਹਿੰਦੇ ਖੜਗ ਕੇਤ। ਮਹਾਰਾਜ ਕਹਿੰਦੇ ਖੜਗ ਕੇਤ ਜੀ ਤੁਹਾਡੀ ਸ਼ਰਨ ਚ ਅਸੀਂ, ਇਹ ਪੰਥ ਤੁਹਾਡੀ ਕਿਰਪਾ ਨਾਲ ਚੱਲੇਗਾ। ਮਹਾਰਾਜ ਕਹਿੰਦੇ ਅਸੀਂ ਸਦਾ ਹੀ ਹਾਜ਼ਰ ਨਾਜ਼ਰ ਹਾਂ। ਤੇ ਫਿਰ ਕਲਗੀਧਰ ਸਾਹਿਬ ਜੀ ਦਾ ਅਵਤਾਰ ਹੋਇਆ। ਪਟਨਾ ਸ਼ਹਿਰ ਬਿਖੈ ਭਵ ਲਇਓ, ਤਬ ਹਮ ਜਗਤ ਜਨਮ ਧਰ ਲਇਓ। ਮਹਾਰਾਜ ਨੇ ਫਿਰ ਗੁਰਦੇਵ ਮਾਤਾ, ਦਾਦੀ ਮਾਤਾ ਗੁਜਰੀ ਸਾਹਿਬ ਜੀ ਦੀ ਅੰਮ੍ਰਿਤ ਕੁੱਖ ਤੋਂ ਅਵਤਾਰ ਧਾਰਨ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮੁਬਾਰਕ ਗ੍ਰਹਿਾਂ ਦੇ ਵਿਖੇ ਪਟਨਾ ਸਾਹਿਬ। ਆ ਜਿਹੜਾ ਤਿੰਨ ਸੌ ਪੰਜਾਹ ਸਾਲਾ ਹੁਣ ਆ ਰਿਹਾ ਸਮਾਗਮ, ਤਾਂ ਉੱਥੋਂ ਫਿਰ ਪਾਤਸ਼ਾਹ ਕਹਿੰਦੇ ਮਦਰ ਦੇਸ ਇੱਧਰ ਪੰਜਾਬ 'ਚ ਲੈ ਆਏ। ਫਿਰ ਅਨੰਦਪੁਰ ਸਾਹਿਬ 'ਚ ਜਿਵੇਂ ਪੜਾਅ ਲੱਗ ਗਿਆ, ਹੌਲੀ ਹੌਲੀ ਇੱਧਰ ਹਿੰਦੁਸਤਾਨੀਆਂ ਤੇ ਔਰੰਗਜ਼ੇਬ ਨੇ ਸਖਤੀ ਕਰਤੀ। ਫਿਰ ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਰਨ ਆਏ, ਅੱਠ ਨੌ ਸਾਲਾਂ ਦੇ ਹੋ ਗਏ ਸੀ ਪਾਤਸ਼ਾਹ। ਫਿਰ ਮਹਾਰਾਜ ਨੇ ਵੀ ਗਵਾਹੀ ਭਰੀ ਉਹਨਾਂ ਦੀ, ਕਹਿੰਦੇ ਮਹਾਰਾਜ ਇਹਨਾਂ ਦੀ ਰੱਖਿਆ ਕਰੋ, ਇਹਨਾਂ ਦਾ ਧਰਮ ਔਰੰਗਜ਼ੇਬ ਖਤਮ ਕਰਦਾ, ਇਸ ਵੇਲੇ ਗੁਰੂ ਨਾਨਕ ਦੀ ਗੱਦੀ ਦੇ ਤੁਸੀਂ ਮਾਲਕ ਹੋ ਤੇ ਸਾਰੇ ਯੁੱਗ ਦਾ ਪ੍ਰਬੰਧ ਤੁਹਾਡੇ ਕੋਲੇ ਹੈ, ਕੁੱਲ ਜੀਵ ਜੰਤੂ ਤੇ ਤੁਸੀਂ ਕਿਰਪਾ ਕਰਨੀ ਹੈ, ਤਾਂ ਕਰਕੇ ਇਹਨਾਂ ਤੇ ਵੀ ਕਰੋ। ਫਿਰ ਗੁਰੂ ਤੇਗ ਬਹਾਦਰ ਸਾਹਿਬ ਬਹੁਤ ਪ੍ਰਸੰਨ ਹੋਏ, ਕਹਿੰਦੇ ਸਾਡਾ ਸਾਹਿਬਜ਼ਾਦਾ ਹੁਣ ਇਹ ਪਾਤਸ਼ਾਹੀ ਨੂੰ ਸਾਂਭਣ ਦੇ ਯੋਗ ਹੋ ਗਿਆ। ਫਿਰ ਦਾਦੀ ਮਾਤਾ ਨੂੰ, ਸਾਰੇ ਸਿੱਖਾਂ ਨੂੰ ਭਾਣਾ ਮਨਾ ਕੇ ਕਿਰਪਾ ਬਖਸ਼ਿਸ਼ ਕਰਕੇ ਮਹਾਰਾਜ ਫਿਰ ਦਿੱਲੀ ਨੂੰ ਰਵਾਨਾ ਹੋ ਗਏ। ਇਉਂ ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਰਾਜ ਸਾਜ ਜਬ ਹਮ ਪਰ ਆਇਓ, ਜਥਾ ਸ਼ਕਤ ਤਬ ਧਰਮ ਚਲਾਇਓ। ਫਿਰ ਦੁਸ਼ਟ ਦਮਨ ਆਪਣੇ ਅਸਲੀ ਰੂਪ ਚ ਆ ਗਏ। ਮਹਾਰਾਜ ਕਹਿੰਦੇ ਜਦੋਂ ਰਾਜ ਸਾਜ ਸਾਡੇ ਤੇ ਆ ਗਿਆ, ਫਿਰ ਅਸੀਂ ਜਥਾ ਸ਼ਕਤ ਜਿਵੇਂ ਅਕਾਲ ਪੁਰਖ ਨੇ ਕਿਰਪਾ ਕੀਤੀ ਉਵੇਂ ਹੀ ਅਸੀਂ ਅਕਾਲ ਪੁਰਖ ਦੀ ਆਗਿਆ 'ਚ ਚੱਲੇ ਤੇ ਧਰਮ ਨੂੰ ਅੱਗੇ ਚਲਾਇਆ। ਤੇ ਚਲਦਿਆਂ ਚਲਦਿਆਂ ਫੌਜਾਂ, ਘੋੜੇ, ਸ਼ਸਤਰ ਇਕੱਠੇ ਕਰ ਲਏ, ਨਾਲ ਸ਼ਸਤਰ ਵਿੱਦਿਆ, ਗੁਰਮਤਿ ਵਿੱਦਿਆ ਦਾ ਅਭਿਆਸ ਕਰਾਤਾ, ਨਾਲ ਭਗਤੀ ਤੇ ਸ਼ਕਤੀ ਵੀ ਦੇ ਦਿੱਤੀ। ਪਹਿਲਾਂ ਨਿਤਨੇਮ, ਨਾਮ ਬਾਣੀ, ਅੰਮ੍ਰਿਤ ਵੇਲਾ, ਸੇਵਾ ਸਿਮਰਨ, ਉਹਦੇ 'ਚ ਪੱਕੇ ਕਰਕੇ ਫਿਰ ਨਾਲ ਸ਼ਕਤੀ ਦੇਤੀ, ਸ਼ਸਤਰਾਂ ਨਾਲ ਲੈਸ ਕਰਤਾ। ਫਿਰ ਸੋਲਾਂ ਸੌ ਨੜਿਨਵੇਂ ਤੀਹ ਮਾਰਚ ਐਤਵਾਰ ਦੇ ਦਿਨ ਅੰਮ੍ਰਿਤ ਛਕਾ ਕੇ ਦੁਨੀਆ ਦੇ ਤਖਤੇ ਤੇ ਖਾਲਸੇ ਪੰਥ ਦੀ ਸਾਜਨਾ ਕਰ ਦਿੱਤੀ। ਉਹ ਪੰਥ ਜੋ ਅਕਾਲ ਪੁਰਖ ਨੇ ਕਿਹਾ ਸੀ ਵੀ ਐਸਾ ਪੰਥ ਸਾਜਣਾ, ਉਹ ਰਚਨਾ ਕਲਗੀਧਰ ਸਾਹਿਬ ਜੀ ਨੇ ਖਾਲਸੇ ਦੇ ਜੱਦੀ ਨਗਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਕਰ ਦਿੱਤੀ। ਤੇ ਉਹ ਗੁਰੂ ਕਾ ਖਾਲਸਾ ਜਿਨ੍ਹਾਂ ਦੀਆਂ ਜਿੱਥੇ ਗੁਰੂ ਕਾ ਇਤਿਹਾਸ ਮਹਾਨ ਹੈ, ਉੱਥੇ ਸਿੱਖ ਇਤਿਹਾਸ ਵੀ ਸਤਿਗੁਰਾਂ ਦੀ ਕਿਰਪਾ ਸਦਕਾ ਬਹੁਤ ਬੁਲੰਦ ਹੈ। ਕੈਸੀਆਂ ਕੈਸੀਆਂ ਸ਼ਹਾਦਤਾਂ ਗੁਰੂ ਕੇ ਪ੍ਰੇਮੀਆਂ ਨੇ ਗੁਰੂ ਘਰ ਦਾ ਇਹ ਜਿਹੜਾ ਬਲ ਪ੍ਰਤਾਪ ਕਾਇਮ ਰੱਖਦਿਆਂ ਸ਼ਹਾਦਤਾਂ ਨੂੰ ਪ੍ਰਾਪਤ ਕੀਤਾ। ਸਤਿਗੁਰਾਂ ਦੇ ਬਚਨਾਂ ਤੇ ਪਹਿਰਾ ਦਿੰਦਿਆਂ ਸ਼ਹਾਦਤਾਂ ਦੇ ਜਾਮ ਪੀਤੇ। ਇਉਂ ਫਿਰ ਤੇ ਉਹ ਪੰਥ ਅੱਜ ਸਾਰੇ ਵਰਲਡ ਦੇ ਵਿੱਚ ਪ੍ਰਸਾਰਿਤ ਹੈ।
ਸੈਂਟਰ ਦੇ ਵਿੱਚ ਗੁਰੂ ਪੰਥ buda dal ਹੈ, ਜਿਨ੍ਹਾਂ ਕੋਲੋਂ ਨਗਾਰਾ ਨਿਸ਼ਾਨ ਤੇ ਉਹ ਤਲਵਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਨ੍ਹਾਂ ਦਾ ਬਖਸ਼ਿਆ ਹੋਇਆ ਖਜ਼ਾਨਾ ਅੱਜ ਗੁਰੂ ਪੰਥ ਦੇ ਕੋਲ ਹੈ। ਤੇ ਬਾਕੀ ਸਾਰਾ ਸੰਸਾਰ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਹੈ, ਗੁਰੂ ਕਾ ਪਰਿਵਾਰ ਹੈ। ਤੇ ਇਸ ਕਰਕੇ ਸਤਿਗੁਰਾਂ ਨੇ ਫਿਰ ਵੇਖੋ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਚਮਕੌਰ ਦੀ ਗੜ੍ਹੀ ਦਾ ਜੰਗ, ਤੇ ਆ ਸਾਰੇ ਜੋੜ ਮੇਲੇ ਅੱਗੇ ਆ ਰਹੇ ਆ। ਗੁਰੂ ਕਾ ਪੰਥ ਉਧਰ ਮਨਾਉਣ ਵਾਸਤੇ ਹੀ ਜਾ ਰਿਹਾ ਹੈ। ਤਾਂ ਸਾਧ ਸੰਗਤ ਦੇ ਸਾਰੇ ਸਾਕੇ ਫਿਰ ਉਹ ਤੋਂ ਬਾਅਦ ਹੋਏ। ਫਿਰ ਜਫਰਨਾਮਾ ਸਾਹਿਬ ਦੀ ਰਚਨਾ, ਤਲਵੰਡੀ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ। ਫਿਰ ਹਜੂਰ ਸਾਹਿਬ ਗਏ, ਉੱਥੇ ਜਾ ਕੇ ਆਪਾਂ ਵਿਚਾਰ ਕਰਦੇ ਸੀ ਸਰਬਲੋਹ ਮਹਾਰਾਜ ਦੀ। ਤੇ ਜਦੋਂ ਉੱਥੇ ਗਏ, ਬੜਾ ਤਕੜਾ ਤੇਜ ਪ੍ਰਤਾਪ ਪਾਤਸ਼ਾਹ ਦਾ, ਜੰਗੀ ਰਾਜ ਸਾਜ ਕਲੰਗੀਆਂ ਤੋੜੇ, ਜੰਗੀ ਘੋੜਿਆਂ ਤੇ ਸਵਾਰ, ਤੀਰ ਕਮਾਨਾਂ ਤਲਵਾਰਾਂ ਸ਼ਸਤਰਾਂ ਨਾਲ ਲੈਸ ਫੌਜਾਂ ਭਾਈ ਜਦੋਂ ਅਬਚਲ ਨਗਰ ਪਹੁੰਚੀਆਂ ਨਾ ਨੰਦੇੜ ਵਿਖੇ, ਤੇ ਉਧਰੋਂ ਮਾਧੋ ਦਾਸ ਬੈਰਾਗੀ ਸੋਧ ਲਿਆ ਮਹਾਰਾਜ ਨੇ, ਉਹਨੂੰ ਬੰਦਾ ਬਣਾਤਾ। ਫੇਰ ਉਹ ਜਿਹੜੇ ਚੇਲੇ ਸੀ ਨਾ ਬ੍ਰਹਮਾਨੰਦ ਦੇ, ਜਿਨ੍ਹਾਂ ਕੋਲੇ ਸਰਬਲੋਹ ਮਹਾਰਾਜ ਦੀ ਪੋਥੀ ਸੀ, ਉਹਨਾਂ ਨੇ ਫਿਰ ਆ ਕੇ ਮਹਾਰਾਜ ਦੇ ਦਰਬਾਰ 'ਚ ਨਮਸਕਾਰ ਕੀਤੀ। ਉਹ ਨੌ ਨੰਦ ਸੀਗੇ, ਉਹ ਉਹ ਬ੍ਰਹਮਾਨੰਦ ਦੇ ਜਿਹੜੇ ਚੇਲੇ ਸੀ ਨਾ, ਉਹ ਨੌ ਨੰਦ ਸੀਗੇ। ਜਿਵੇਂ ਆਪਾਂ ਮਹੰਤ ਕਹਿ ਦਿੰਦੇ ਆ ਜਾਂ ਹੋਰ, ਇਸੇ ਤਰ੍ਹਾਂ ਉਹਨਾਂ ਨੂੰ ਨੌ ਨੰਦ ਕਿਹਾ ਜਾਂਦਾ ਸੀ। ਤੇ ਉਹ ਨੌ ਨੰਦਾਂ ਤੋਂ ਹੀ ਨੰਦੇੜ ਸ਼ਬਦ ਬਣਿਆ। ਇਉਂ ਫਿਰ ਉਹਨਾਂ ਨੇ ਆ ਕੇ ਪਾਤਸ਼ਾਹ ਦੇ ਦਰਸ਼ਨ ਕੀਤੇ। ਮਹਾਰਾਜ ਨੇ ਉਹਨਾਂ ਨੂੰ ਨਾਮ ਲੈ ਕੇ ਬੁਲਾਇਆ। ਉਹਨਾਂ ਨੂੰ ਇਤਵਾਰ ਹੋ ਗਿਆ ਵੀ ਇਹੋ ਹੀ ਨੇ, ਇਹਨਾਂ ਦੀ ਅਮਾਨਤ ਹੈ। ਫਿਰ ਮਹਾਰਾਜ ਨੇ ਆਪ ਕਿਹਾ, ਕਹਿੰਦੇ ਨੰਦੋ ਸਾਡੀ ਅਮਾਨਤ ਲਿਆਂਦੀ ਆ। ਉਹ ਕਹਿੰਦੇ ਜੀ ਅਮਾਨਤ ਅਸੀਂ ਲਿਆਂਦੀ ਆ ਆਪ ਜੀ ਨੂੰ ਭੇਟ ਕਰਨ ਵਾਸਤੇ। ਫਿਰ ਸਰਬਲੋਹ ਮਹਾਰਾਜ ਦੀ ਪੋਥੀ ਜਿਹੜੀ ਦੇਵ ਲਿਪੀ 'ਚ ਲਿਖੀ ਹੋਈ ਸੀ, ਫਿਰ ਪਾਤਸ਼ਾਹ ਨੇ ਉਹਨੂੰ ਭਾਖਾ ਸਾਡੀ ਆ ਗੁਰਮੁਖੀ ਭਾਸ਼ਾ ਦੇ ਵਿੱਚ ਨਗੀਨਾ ਘਾਟ, ਇਹ ਜਿਹੜਾ ਬਾਬੇ ਨਿਧਾਨ ਸਿੰਘ ਜੀ ਦਾ ਲੰਗਰ ਬਣਿਆ ਨਾ, ਇਹ ਸਾਰਾ ਹੀ ਸਰਬਲੋਹ ਬੁੰਗਾ ਹੁੰਦਾ ਸੀ, buda dal ਦਾ ਸਥਾਨ ਸੀ ਇਹ। ਤੇ ਹੌਲੀ ਹੌਲੀ ਉਹ ਲੰਗਰ ਸਾਹਿਬ ਦੀ ਰਚਨਾ ਕਰਵਾਤੀ ਨਾਲ, ਤੇ ਉਹ ਸਾਰਾ ਪੰਥ ਦਾ ਹੀ ਸਥਾਨ ਹੈ ਸਰਬਲੋਹ ਬੁੰਗਾ, ਨਗੀਨਾ ਘਾਟ ਦੇ ਸਾਹਮਣੇ ਹੈ। ਉੱਥੇ ਮਹਾਰਾਜ ਨੇ ਫਿਰ ਇਹ ਸਰਬਲੋਹ ਮਹਾਰਾਜ ਦੀ ਰਚਨਾ ਕੀਤੀ ਤੇ ਉਹ ਸਥਾਨ ਦਾ ਨਾਮ ਸਰਬਲੋਹ ਬੁੰਗਾ ਰੱਖਿਆ।
ਉੱਥੇ ਸਰਬਲੋਹ ਮਹਾਰਾਜ ਦੀ ਰਚਨਾ ਹੋਈ। ਤਾਂ ਜਿਸ ਦੇ ਵਿੱਚ ਖਾਲਸਾ ਪ੍ਰਕਾਸ਼ ਸਵਈਏ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸੇ ਪਾਤਸ਼ਾਹੀਆਂ ਦਾ ਵਰਤਾਂਤ, ਗੁਰੂ ਘਰ ਦੀਆਂ ਚਾਰ ਬੰਸਾਂ, ਸੋਢੀ, ਤ੍ਰੇਹਣ, ਭੱਲੇ, ਬੇਦੀ, ਤੇ ਇਹਨਾਂ ਗੁਰੂ ਕੀਆਂ ਬੰਸਾਂ ਬਾਰੇ ਮਹਾਰਾਜ ਨੇ ਬੜਾ ਵਿਸਥਾਰ ਪੂਰਵਕ। ਫਿਰ ਵਾਹਿਗੁਰੂ ਗੁਰਮੰਤਰ ਹੈ, ਚਾਰੇ ਯੁੱਗਾਂ ਦਾ ਨਾਮ ਮਹਾਤਮ, ਸਾਰੀਆਂ ਦਿਸ਼ਾ ਬੇਦਿਸ਼ਾ ਆਕਾਸ਼ਾਂ ਪਤਾਲਾਂ ਤੋਂ ਲੈ ਕੇ ਬਹੁਤ ਵੱਡਾ ਗਿਆਨ ਸਰਬਲੋਹ ਮਹਾਰਾਜ ਦੀ ਬਾਣੀ 'ਚ ਦਿੱਤਾ। ਫਿਰ ਖਾਲਸੇ ਪੰਥ ਨੂੰ ਰਜਿਸਟਰਡ ਕੀਤਾ। ਆ ਬਾਣੇ ਦੀ ਮਰਜ਼ਾਦਾ ਕਮਰ ਕਸੇ ਤੋਂ ਲੈ ਕੇ ਦਮਾਲੇ ਦਸਤਾਰਾਂ ਤੋਂ ਲੈ ਕੇ ਸ਼ਸਤਰਾਂ ਬਸਤਰਾਂ ਤੋਂ, ਫਿਰ ਖਾਲਸਾ ਅਕਾਲ ਪੁਰਖ ਕੀ ਫੌਜ ਕਹਿ ਕੇ ਮਹਾਰਾਜ ਨੇ ਸਰਬਲੋਹ ਮਹਾਰਾਜ ਦੀ ਬਾਣੀ 'ਚ ਰਜਿਸਟਰਡ ਕਰ ਦਿੱਤਾ। ਉਹ ਸ੍ਰੀ ਸਰਬਲੋਹ ਮਹਾਰਾਜ ਜਿਹੜੀ ਬੜੀ ਮਹਾਨ ਰਚਨਾ ਹੈ। ਤਾਂ ਸਰਬਲੋਹ ਮਹਾਰਾਜ ਦੀ ਜਦੋਂ ਸੰਪੂਰਨਤਾ ਹੋ ਗਈ, ਉਹ ਰਹਿਣ ਦੇ, ਇਸ ਕਰਕੇ ਸਤਿਗੁਰੂ ਪਾਤਸ਼ਾਹ ਨੇ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਫਿਰ ਇਹ ਰਚਨਾ ਕੀਤੀ ਸਰਬਲੋਹ ਮਹਾਰਾਜ। ਤੇ ਜਿਹਦੀ ਜਦੋਂ ਸੰਪੂਰਨਤਾ ਹੋ ਗਈ, ਜਿਵੇਂ ਆਪਾਂ ਅਖੰਡ ਪਾਠ ਸਾਹਿਬ ਕਰਕੇ ਅਰਦਾਸ ਕਰਦੇ ਹਾਂ ਜਾਂ ਹੋਰ ਕੋਈ ਸਮਾਗਮ ਦੇ ਭੋਗ ਤੇ ਆਪਾਂ ਬੇਨਤੀ ਕਰਦੇ ਹਾਂ, ਇੱਦਾਂ ਹੀ ਨਾ ਜਦੋਂ ਸਰਬਲੋਹ ਮਹਾਰਾਜ ਦੀ ਬਾਣੀ ਪੂਰੀ ਹੋ ਗਈ, ਸੰਪੂਰਨਤਾ ਹੋ ਗਈ, ਫਿਰ ਮਹਾਰਾਜ ਨੇ ਆਹ ਸ਼ਬਦ ਅਕਾਲ ਪੁਰਖ ਤੋਂ ਮੰਗ ਕੀਤੀ ਹੈ। ਇਹ ਸਰਬਲੋਹ ਮਹਾਰਾਜ ਦੀ ਅਰਦਾਸ ਹੈ ਜਿਹੜੀ ਕਲਗੀਧਰ ਸਾਹਿਬ ਨੇ ਤਿੰਨਾਂ ਗ੍ਰੰਥਾਂ ਦੇ ਸੰਪੂਰਨ ਹੋਣ ਤੋਂ ਬਾਅਦ ਕੀਤੀ। ਤੇ ਉਹ ਸ਼ਬਦ ਦੀ ਆਪਾਂ ਵਿਚਾਰ ਜਿਹੜੀ ਇਹ ਪਾਠ ਆਪਾਂ ਸਰਵਣ ਕੀਤਾ, ਤੇ ਕੁਝ ਸਮੇਂ ਲਈ ਇਹ ਸ਼ਬਦ ਦੀ ਵਿਚਾਰ ਜਿਵੇਂ ਕਲਗੀਧਰ ਸਾਹਿਬ ਕਿਰਪਾ ਕਰਦੇ ਆ, ਸਰਬਲੋਹ ਮਹਾਰਾਜ ਆਪ ਪਰਮੇਸ਼ਰ ਜੀ ਤੇ ਵੱਡੇ ਮਹਾਂਪੁਰਖ ਕਹਿੰਦੇ ਸੀ ਸਿੰਘ ਸਾਹਿਬ ਬਾਬਾ ਸੰਤਾ ਸਿੰਘ ਜੀ ਅਕਾਲੀ ਸੁਲਤਾਨੁਲ ਕੌਮ ਛਿਆਨਵੇਂ ਕਰੋੜੀ ਮਹਾਂਪੁਰਖ, ਉਹ ਕਹਿੰਦੇ ਸੀ ਜਿਹੜੇ ਕਲਗੀਧਰ ਸਾਹਿਬ ਮਹਾਰਾਜ ਨੇ ਨਾ, ਇਹ ਸਰਬਲੋਹ ਮਹਾਰਾਜ ਦਾ ਹੀ ਅਵਤਾਰ ਹੈ। ਤੇ ਇਸ ਕਰਕੇ ਮਹਾਰਾਜ ਪਾਤਸ਼ਾਹ ਹੁਣ ਇੱਥੇ ਸੰਪੂਰਨਤਾ ਤੇ ਖਾਲਸੇ ਦੀ ਚੜ੍ਹਦੀ ਕਲਾ ਪ੍ਰਤੀ ਆਹ ਜਿਹੜੀ ਬਖਸ਼ਿਸ਼ ਹੈ ਅਕਾਲ ਪੁਰਖ ਤੋਂ ਇਹ ਮੰਗ ਕਰ ਰਹੇ ਨੇ, ਜਾਚਨਾ ਕੀਤੀ ਹੈ ਵੀ ਮਹਾਰਾਜ ਇਹ ਤੁਹਾਡਾ ਪੰਥ ਖਾਲਸਾ ਦੁਨੀਆ ਦੇ ਤਖਤੇ ਤੇ ਹੁਣ ਹਾਜ਼ਰ ਨਾਜ਼ਰ ਹੈ, ਤੇ ਇਹਨਾਂ ਦੀ ਚੜ੍ਹਦੀ ਕਲਾ ਲਈ ਮੈਨੂੰ ਇੰਨਾ ਰਾਜ।